ਪਿੰਡ ਦੇਹਲਾ ਸੀਹਾਂ ਦੇ ਮੂਣਕ ਥਾਣੇ ਅੱਗੇ ਅੱਜ ਪਿੰਡ ਦੇਹਲਾ ਸੀਹਾਂ ਦੇ ਲੋਕਾਂ ਤੇ ਝੂਠੇ ਪਰਚੇ ਰੱਦ ਕਰਾਉਣ ਦੇ ਲਈ ਇਕ ਫਰਵਰੀ ਤੋਂ ਲਗਾਤਾਰ ਪੱਕਾ ਮੋਰਚਾ ਜੋ ਕਿ ਚੱਲ ਰਿਹਾ ਹੈ। ਲੋਕਾਂ ਤੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਵੱਲੋਂ ਜਾਖਲ ਪਾਤੜਾਂ ਰੋਡ ਜਾਮ ਕੀਤਾ ਗਿਆ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਬਲਾਕ ਜਨਰਲ ਸਕੱਤਰ ਰਾਮਫਲ ਸਿੰਘ ਨੇ ਕਿਹਾ ਹੈ ਕਿ ਮਹੀਨਿਆਂ ਤੋਂ ਗਗਨਦੀਪ ਕੌਰ, ਜੋ ਕਿ ਇੱਕ ਵਿਧਵਾ ਹੈ, ਉਸ ਨੂੰ ਉਸ ਨਗਰ ਦੇ ਵੱਲੋਂ ਸੋਹਰਾ ਉਸ ਤੇ ਗੁਰਚਰਨ ਸਿੰਘ ਘਰ ਦੇ ਵਿੱਚ ਇੱਕ ਕਮਰੇ ਦੇ ਵਿੱਚ ਰੱਖਿਆ ਗਿਆ ਸੀ, ਪਰ ਉਸ ਦੀ ਦਰਖਾਸਤ ਦੇ ਉੱਤੇ ਪੁਲਿਸ ਪ੍ਰਸ਼ਾਸਨ ਵੱਲੋਂ ਇਹਨਾਂ ਮੌਜੂਦਾ ਸਰਪੰਚ, ਸਾਬਕਾ ਸਰਪੰਚ ਉੱਤੇ ਝੂਠੇ ਪਰਚੇ ਕੀਤੇ ਗਏ ਨੇ। ਉਹਨਾਂ ਕਿਹਾ ਕਿ ਸਾਡੀ ਆਵਾਜ਼ ਨਹੀਂ ਸੁਣੀ ਗਈ ਤਾਂ ਮਜਬੂਰੀ ਸਾਨੂੰ ਧਰਨਾ ਦੇਣਾ ਪਵੇਗਾ।
ਰੋਡ ਜਾਮ ਕੀਤਾ ਥਾਣੇ ਅੱਗੇ, ਮਾਮਲਾ ਕੀ ਹੈਗਾ?
ਇਹ ਪਿਛ- ਪਿਛਲੇ ਕਈ ਮਹੀਨਿਆਂ ਤੋਂ ਲੈ ਕੇ ਜਿਹੜਾ ਇਹ ਇਸ ਨਗਰ ਦੇ ਵੱਲੋਂ ਇੱਕ ਗਗਨਦੀਪ ਕੌਰ ਹੈ, ਜੋ ਨੂੰਹ ਹੈ ਤੋਂ ਦੀ ਵਿਧਵਾ, ਉਸ ਨੂੰ ਇਸ ਨਗਰ ਦੇ ਵੱਲੋਂ ਸਹੁਰਾ ਜਿਹੜਾ ਇਹਦਾ ਗੁਰਚਰਨ ਸਿੰਘ, ਉਸ ਦੇ ਘਰ ਦੇ ਵਿੱਚ ਇੱਕ ਕਮਰੇ ਦੇ ਵਿੱਚ ਇਹਦੇ ਨਗਰ ਦੇ ਵੱਲੋਂ ਉੱਥੋਂ ਬਿਠਾਇਆ ਗਿਆ, ਪਰ ਉਸ ਦੀ ਦਰਖਾਸਤ ਦੇ ਉੱਤੇ ਪੁਲਿਸ ਪ੍ਰਸ਼ਾਸਨ ਵੱਲੋਂ ਇਹਨਾਂ ਕਿਸਾਨ ਇਹਨਾਂ ਭਰਾਵਾਂ ਦੇ ਉੱਤੇ, ਇਹਨਾਂ ਮੌਜੂਦਾ ਸਰਪੰਚ ਹੈ, ਸਾਬਕਾ ਸਰਪੰਚ ਹੈ, ਉਹਨਾਂ ਦੇ ਉੱਤੇ ਇੱਕ ਝੂਠੇ ਪਰਚੇ ਕੀਤੇ ਗਏ।
ਕਿਹੜੇ ਪਿੰਡ ਦਾ ਮਾਮਲਾ ਹੈ?
ਪਿੰਡ ਦੇਹਲਾ ਸੀਹਾਂ ਦਾ ਮਾਮਲਾ ਇਹ। ਪਿਛਲੇ ਤਿੰਨ ਮਹੀਨਿਆਂ ਤੋਂ ਲੈ ਕੇ ਸਾਨੂੰ ਜਿਹੜਾ ਇਹ ਐਸਐਚਓ ਸਾਹਿਬ ਨੂੰ ਮਿਲਦੇ ਆ ਰਹੇ ਸੀ, ਜਿਹੜੇ ਪਰਚੇ ਹੋਏ ਸੀ ਉਹਦੇ ਸੰਬੰਧ ਵਿੱਚ ਐਸਐਚਓ ਸਾਹਿਬ ਦਾ ਸਾਨੂੰ ਕੀ ਕਹਿਣਾ ਹੁੰਦਾ ਸੀ ਵੀ ਹਾਂ ਚਲੋ ਅਸੀਂ ਹਫ਼ਤੇ ਦੇ ਵਿੱਚ ਕਰਦੇ ਹਾਂ, ਪਰ ਜਦੋਂ ਨਾ ਉਹਨਾਂ ਨੇ ਸਾਡਾ ਤਿੰਨ ਮਹੀਨੇ ਦੇ ਵਿੱਚ ਸਾਡੀ ਆਵਾਜ਼ ਸੁਣੀ, ਮਜਬੂਰੀ ਬਸ ਸਾਨੂੰ ਜਿਹੜਾ ਇਹ ਪਿਛਲੇ ਤਿੰਨ ਦਿਨਾਂ ਤੋਂ ਲੈ ਕੇ ਅਸੀਂ ਥਾਣੇ ਮੂਣਕ ਦੇ ਅੱਗੇ ਬੈਠੇ ਹਾਂ। ਅੱਜ ਹੈ ਜਿਹੜਾ ਸਾਨੂੰ ਮਜਬੂਰੀ ਬਸ ਇਹ ਰੋਡ ਆ ਜਿਹੜਾ ਜਾਮ ਕਰਨਾ ਪਿਆ, ਕਿਉਂਕਿ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਰਿਸਪੌਂਸ ਨਹੀਂ ਮਿਲਿਆ ਹੈਗਾ। ਜਿਹੜੀਆਂ ਸਾਡੀਆਂ ਮੀਟਿੰਗਾਂ ਹੋਈਆਂ ਸਾਰੀਆਂ ਬੇਸਿੱਟਾ ਰਹੀਆਂ, ਜਿਸ ਦੇ ਕਾਰਨ ਕਰਕੇ ਸਾਨੂੰ ਕੋਈ ਨਾ ਤਾਂ ਕੋਈ ਅਧਿਕਾਰੀ ਆਇਆ ਇਹਨਾਂ ਦਾ ਕੋਈ ਮਿਲਣ। ਅੱਜ ਵੀ ਸਾਡੀ ਡਿਪਟੀ ਸਾਹਿਬ ਨਾਲ ਮੀਟਿੰਗ ਹੋਈ ਸੀ, ਉਹ ਵੀ ਸਾਡੀ ਜਿਹੜੀ ਬੇਸਿੱਟਾ ਰਹੀ ਹੈ ਤੇ ਸਾਨੂੰ ਜਿਹੜਾ ਮਜਬੂਰੀ ਬਸ ਹੈ ਜਿਹੜਾ ਅੱਜ ਅਸੀਂ ਰੋਡ ਜਾਮ ਕਰਨਾ ਪਿਆ।
ਕਦੋਂ ਤੱਕ ਜਾਰੀ ਰਹੂ?
ਇਹ ਧਰਨਾ ਜਿਹੜਾ ਸਾਡਾ ਪੱਕਾ ਹੀ ਚੱਲੂਗਾ। ਇਹ ਜਿਹੜਾ ਰੋਡ ਅੱਜ ਅਸੀਂ ਇੱਕ ਸੰਕੇਤਕ ਰੂਪ ਦੱਸਿਆ ਇਹਨਾਂ ਨੂੰ ਵੀ ਅਸੀਂ ਜਿਹੜਾ ਤਿੰਨ ਵਜੇ ਤੱਕ ਜਿਹੜਾ ਰੋਡ ਜਾਮ ਕਰਾਂਗੇ, ਪਰੰਤੂ ਜੇਕਰ ਨਾ ਇਹ ਕੋਈ ਆਇਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇਹ ਸੰਘਰਸ਼ ਹੈ ਇਹ ਅਸੀਂ ਆਪਦਾ ਜ਼ਿਲ੍ਹਾ ਲੈਵਲ ਤੇ ਲਿਜਾ ਕੇ ਹੋਰ ਵੀ ਵੱਡਾ ਜਿਹੜਾ ਅਸੀਂ ਇਹਨੂੰ ਤਿੱਖਾ ਕਰਾਂਗੇ।
ਕਿੰਨੇ ਕੁ ਜਣਿਆਂ ਦੇ ਪਰਚੇ ਦਰਜ ਨੇ?
ਇਹ ਘੱਟੋ ਘੱਟ ਪੱਚੀ ਤੋਂ ਤੀਹ ਬੰਦੇ ਆ ਜਿਹੜੇ ਅਣਪਛਾਤੇ ਵੀ ਵਿੱਚ ਪਾਏ ਗਏ ਆ, ਉਹਨਾਂ ਦੇ ਉੱਤੇ ਜਿਹੜੇ ਪਰਚੇ ਦਰਜ ਇਹ ਕੀਤੇ ਇਹਨਾਂ ਨੇ।